ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਸੰਤ ਜੀ ਕਹਿੰਦੇ ਕਿ ਮੈਂ ਭਿਖਾਰੀਆਂ ਨੂੰ ਵੀ ਰਾਜੇ ਬਣਦੇ ਦੇਖਿਆ ਹੈ। ਮੈਂ ਉਹਨਾਂ ਦਾ ਲੋਕ ਅਤੇ ਪਰਲੋਕ ਦੋਵੇਂ ਸੁਖਾਲੇ ਹੁੰਦੇ ਦੇਖਿਆ ਹੈ। ਕਹਿੰਦੇ ਮੈਂ ਉਹਨਾਂ ਲੋਕਾਂ ਤੋਂ ਪੁੱਛਿਆ ਕਿ ਤੁਸੀਂ ਇਹ ਸਭ ਕੁਝ ਕਿਵੇਂ ਹਾਸਲ ਕੀਤਾ, ਭਿਖਾਰੀ ਤੋਂ ਰਾਜੇ ਕਿਵੇਂ ਬਣ ਗਏ, ਸੁੱਖ, ਬਰਕਤ, ਮਾਇਆ ਇਹ ਸਭ ਕੁਝ ਤੁਹਾਡੇ ਕੋਲ ਕਿਵੇਂ ਆਇਆ? ਉਹਨਾਂ ਕਿਹਾ ਕਿ ਅਸੀਂ ਪੰਜ ਕੰਮ ਕਰਦੇ ਸੀ, ਅੱਜ ਵੀ ਕਰਦੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ, ਤੇ ਇਹੀ ਪੰਜ ਕੰਮ ਜਿਨ੍ਹਾਂ ਨਾਲ ਅਸੀਂ ਭਿਖਾਰੀ ਤੋਂ ਰਾਜੇ ਬਣ ਗਏ। ਸੰਤ ਜੀ ਨੇ ਕਿਹਾ ਕਿ ਉਹ ਕੰਮ ਮੈਨੂੰ ਵੀ ਦੱਸ ਦਿਓ, ਮੈਂ ਅੱਗੇ ਹੋਰਾਂ ਨੂੰ ਵੀ ਦੱਸਾਂਗਾ ਤੇ ਉਹ ਵੀ ਸੁਖੀ ਰਹਿ ਸਕਣਗੇ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾ ਕੰਮ ਅਸੀਂ ਪੰਛੀਆਂ ਨੂੰ ਚੋਗਾ ਪਾਇਆ ਕਰਦੇ ਸੀ। ਜਿਸ ਘਰ ਵਿੱਚ ਜਾਨਵਰਾਂ ਦਾ ਪੇਟ ਭਰਦਾ ਹੋਵੇ ਉਹ ਘਰ ਕਦੇ ਵੀ ਗਰੀਬ ਨਹੀਂ ਹੋ ਸਕਦਾ, ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜੇ ਕੋਈ ਪੰਛੀ ਤੁਹਾਡੇ ਘਰ ਆ ਕੇ ਅੰਨ ਖਾਂਦਾ ਹੈ, ਪਾਣੀ ਪੀਂਦਾ ਹੈ, ਤਾਂ ਸਮਝੋ ਇਹ ਚੰਗੇ ਦਿਨ ਆਉਣ ਦੀ ਨਿਸ਼ਾਨੀ ਹੈ। ਜਦੋਂ ਇੱਕ ਮਨੁੱਖ ਕਿਸੇ ਦੂਸਰੇ ਦੀ ਮਦਦ ਕਰਦਾ ਹੈ ਤਾਂ ਪਰਮਾਤਮਾ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਨ, ਤਾਂ ਉਸ ਘਰ ਵਿੱਚ ਆਪ ਹੀ ਬਰਕਤਾਂ ਪਾ ਦਿੰਦੇ ਹਨ। ਜਦੋਂ ਕੋਈ ਪੰਛੀ ਵੀ ਦਾਣਾ ਖਾਂਦੇ ਹਨ ਤਾਂ ਉਹ ਹਮੇਸ਼ਾ ਅਸੀਸਾਂ ਦਿੰਦੇ ਨੇ ਕਿ ਪਰਮਾਤਮਾ ਜਿਵੇਂ ਇਸ ਘਰ ਦੇ ਜੀਆਂ ਨੇ ਸਾਡੇ ਖਾਣੇ ਪਾਣੀ ਦਾ ਖਿਆਲ ਰੱਖਿਆ, ਉਵੇਂ ਤੂੰ ਇਹਨਾਂ ਦੀ ਝੋਲੀ ਹਮੇਸ਼ਾ ਭਰ ਕੇ ਰੱਖੀ। ਜੋ ਦੂਜਿਆਂ ਦੀ ਮਦਦ ਕਰਦਾ ਹੈ, ਪਰਮਾਤਮਾ ਉਹਦੇ ਅੰਨ ਤੇ ਧਨ ਦੇ ਖਜ਼ਾਨੇ ਹਮੇਸ਼ਾ ਭਰ ਕੇ ਰੱਖਦੇ ਨੇ, ਉਸ ਘਰ ਵਿੱਚ ਬਰਕਤਾਂ ਪਾ ਦਿੰਦੇ ਨੇ। ਦੂਜਾ, ਜੋ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਹਮੇਸ਼ਾ ਉਸ ਦੇ ਨਾਲ ਰਹਿੰਦੇ ਹਨ, ਹਰ ਜਗ੍ਹਾ ਤੇ ਦੁੱਖ ਵਿੱਚ ਸੁੱਖ ਵਿੱਚ ਨਾਲ ਰਹਿੰਦੇ ਹਨ, ਕਿਸੇ ਵੀ ਜਗ੍ਹਾ ਤੇ ਉਸ ਨੂੰ ਮੁਸ਼ਕਿਲ ਵਿੱਚ ਨਹੀਂ ਫਸਣ ਦਿੰਦੇ। ਤੀਜਾ ਕੰਮ ਹੈ ਦੂਜਿਆਂ ਦੀ ਮਦਦ ਕਰਨਾ। ਜਿਹੜਾ ਦੂਜਿਆਂ ਦੀ ਮਦਦ ਕਰੇ, ਜੋ ਦੁਨੀਆ ਦੀ ਮਦਦ ਕਰੇ, ਪਰਮਾਤਮਾ ਨੂੰ ਉਹ ਮਨੁੱਖ ਬਹੁਤ ਪਸੰਦ ਹੈ। ਅਮੀਰ ਬਣਨ ਦੀ ਸਭ ਤੋਂ ਵੱਡੀ ਵਜ੍ਹਾ ਗਰੀਬਾਂ ਦੀ ਮਦਦ ਕਰਨਾ ਹੈ ਅਤੇ ਮਦਦ ਕਰਨ ਵਾਲਾ ਮਨੁੱਖ ਕਦੇ ਵੀ ਗਰੀਬ ਨਹੀਂ ਹੁੰਦਾ। ਮਦਦ ਕਰਨ ਵਾਲੇ ਹਮੇਸ਼ਾ ਬਾਦਸ਼ਾਹੀਆਂ ਹੀ ਹਾਸਲ ਕਰਦੇ ਨੇ।
ਅਗਲਾ ਕੰਮ, ਆਪਣੀ ਹੱਕ ਦੀ ਕਮਾਈ ਨਾਲ ਆਪਣੇ ਪਰਿਵਾਰ ਨੂੰ ਪਾਲਣਾ, ਕਦੇ ਕਿਸੇ ਦਾ ਹੱਕ ਨਹੀਂ ਮਾਰਨਾ, ਜੋ ਕੁਝ ਹੈ ਉਸੇ ਵਿੱਚ ਗੁਜ਼ਾਰਾ ਕਰਨਾ। ਤੇ ਪੰਜਵਾਂ ਕੰਮ, ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਦਿਨ ਦੀ ਸ਼ੁਰੂਆਤ ਵੀ ਪਰਮਾਤਮਾ ਦੇ ਨਾਮ ਤੋਂ ਕਰਨੀ ਤੇ ਸੌਣ ਵੇਲੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਜੋ ਥੋੜੀ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਉਸ ਦੇ ਘਰ ਅੰਨ ਅਤੇ ਧਨ ਦੇ ਭੰਡਾਰ ਹਮੇਸ਼ਾ ਭਰੇ ਰਹਿੰਦੇ ਨੇ। ਇਹਨਾਂ ਪੰਜ ਗੱਲਾਂ ਨੂੰ ਜੋ ਪੱਲੇ ਬੰਨ੍ਹਦਾ ਹੈ, ਉਹ ਕਦੇ ਗਰੀਬ ਨਹੀਂ ਰਹਿੰਦਾ। ਲੋਕ ਤਾਂ ਸੁੱਖਾਂ ਨਾਲ ਭਰੇਗਾ ਹੀ, ਉਹ ਆਪਣਾ ਪਰਲੋਕ ਵੀ ਸੁਧਾਰ ਲੈਂਦਾ ਹੈ। ਪਰਮਾਤਮਾ ਇਹਨਾਂ ਪੰਜ ਕੰਮਾਂ ਤੋਂ ਬਹੁਤ ਖੁਸ਼ ਹੁੰਦੇ ਨੇ ਅਤੇ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅਤੇ ਹਰ ਰੋਜ਼ ਇਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।